ਨਾ ਡਾਇਨਾਸੌਰ ਆਉਣਗੇ, ਨਾ ਅਕਾਲੀ ਆਉਣਗੇ। ਅਕਾਲੀਆਂ ਨੇ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਗੈਂਗਸਟਰਾਂ ਦੇ ਸਿਰ ਤੇ ਇਲੈਕਸ਼ਨ ਲੜੀ, ਹੁਣ ਫੇਰ ਇਸ ਇਲੈਕਸ਼ਨ ਦੇ ਵਿੱਚ ਵੀ ਗੈਂਗਸਟਰਾਂ ਨੂੰ ਜਿਹੜਾ ਵਰਤਿਆ ਗਿਆ।
ਹੂੰ
ਡਾਇਨਾਸੌਰ ਨਹੀਂ ਆ ਸਕਦੇ, ਅਕਾਲੀ ਨਹੀਂ ਆ ਸਕਦੇ, ਭੁੱਲ ਜਾਣ ਅਕਾਲੀ। ਗੈਂਗਸਟਰ ਦੇ ਸਿਰ ਤੇ ਤੁਸੀਂ ਕਿੰਨਾ ਕੁ ਚਿਰ ਪੋਲਿਟਿਕਸ ਕਰ ਸਕਦੇ ਹੋ? ਨਹੀਂ ਆਉਣਗੇ। ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਹੁਣ ਵੀ ਮਾਰ ਖਾਧੀ ਉਹਨੇ, ਅੱਗੇ ਵੀ ਖਾਧੀ, ਸਤਾਈ ਵੀ ਬਹੁਤ ਬੁਰੀ ਤਰ੍ਹਾਂ ਨਿਬੜ।
ਗੁਰਪ੍ਰੀਤ ਸੇਖੋਂ ਦਾ ਜ਼ਿਕਰ ਕਰਨਾ ਚਾਹਾਂਗੇ। ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜ਼ਮਾਨਤ ਉਸ ਦੀ ਦਵਾਈ, ਉਹ ਵੀ ਵੱਡੀ ਲੀਡ ਨਾਲ ਜਿੱਤਿਆ। ਲੱਗਦਾ ਕਿ ਗੈਂਗਸਟਰਾਂ ਦੇ ਸਿਰ ਤੇ ਹੁਣ ਅਕਾਲੀ ਦਲ ਜਿਹੜਾ ਚੋਣਾਂ
ਮੈਂ ਤਾਂ ਤੁਹਾਨੂੰ ਦੱਸਿਆ ਕਿ ਅਕਾਲੀ ਦਲ ਗੈਂਗਸਟਰਾਂ ਦੇ ਸਿਰ ਤੇ ਰਹਿ ਗਿਆ। ਸਭ ਤੁਸੀਂ ਰਾਜਾ ਸਾਸੀ ਦੇਖੋ, ਸਦੀ ਰਾਜਾ ਸਾਸੀ ਦੇਖੋ, ਅਜਨਾਲਾ ਦੇਖੋ, ਮਜੀਠਾ ਦੇਖੋ, ਜੰਡਿਆਲਾ ਦੇਖੋ, ਤੁਸੀਂ ਕਿੱਥੇ ਕਿੱਥੇ ਰੂਰਲ ਏਰੀਆ ਦੇ ਵਿੱਚ, ਮਜੀਠੇ ਦੇ ਵਿੱਚ ਤੁਸੀਂ ਦੇਖੋ, ਪਹਿਲੀ ਵਾਰ ਮਜੀਠੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਐਡੀ ਜ਼ਬਰਦਸਤ ਜਿੱਤ ਮਿਲੀ ਆ, ਉਹ ਜਿਹੜੀ ਹੋਰ ਕਿਤੇ ਨਹੀਂ ਮਿਲੀ।
ਹੂੰ
ਸਮਝੇ ਕਿ ਨਹੀਂ?
ਅਕਾਲੀਆਂ ਦਾ ਗੜ੍ਹ ਤੋੜਿਆ ਜੀ ਉੱਥੇ, ਸੱਠ ਸੱਠ ਸਾਲ ਤੋਂ ਅਕਾਲੀ ਸੀਗੇ।
ਅਕਾਲੀ ਅਕਾਲੀ ਸੱਠ ਸਾਲ ਤੋਂ ਕਦੀ ਵੀ, ਉਹ ਜਦੋਂ ਦਾ ਮਜੀਠੀਆ ਆਇਆ ਸੀਗਾ ਇੰਨੀ ਗੁੰਡਾਗਰਦੀ ਕਰਦਾ ਸੀ ਕਿ ਉਹ ਕਿਸੇ ਨੂੰ ਕਦੀ ਉੱਥੇ ਉੱਠਣ ਨਹੀਂ ਦਿੰਦਾ। ਔਰ ਆਹ ਪਹਿਲੀ ਵਾਰ ਤੁਹਾਡੇ ਸਾਹਮਣੇ ਆ ਮਜੀਠੇ ਦੇ ਜੋ ਰਿਜ਼ਲਟ ਹੈ ਇਸ ਜੀ।
ਧਾਲੀਵਾਲ ਸਾਹਿਬ, ਕੱਲ ਤਲਬੀਰ ਹੋਣਾ ਨੇ ਇਨਵਾਈਟ ਕੀਤਾ ਸੁਖਬੀਰ ਬਾਦਲ ਨੂੰ ਕਿ ਸਾਡੀ ਪਾਰਟੀ 'ਚ ਆ ਜਾਓ।
ਨਹੀਂ ਨਹੀਂ, ਚਲੋ ਪਤਾ ਨਹੀਂ, ਉਹ ਤਾਂ ਉਹਨਾਂ ਨੇ ਮਖੌਲ ਨਾਲ ਕਿਹਾ ਹੋਣਾ।
ਨਹੀਂ, ਉਹਨਾਂ ਨੇ ਵੱਡਾ ਬਿਆਨ ਦਿੱਤਾ ਜੀ ਕੱਲ।
ਸੁਖਬੀਰ ਨੂੰ ਕਿਹਨੇ ਲੈਣਾ, ਕੀ ਕਰਨਾ ਇਹੋ ਜਿਹੇ ਕੂੜ ਨੂੰ ਲੈ ਕੇ? ਸੁਖਬੀਰ ਲੈਣ ਵਾਲਾ ਉਹਦੇ ਪੱਲੇ ਹੈਗਾ ਕੁਝ?
ਨਹੀਂ, ਜੇ ਤੁਹਾਡੀ ਪਾਰਟੀ ਚ ਆਉਂਦੇ ਤੁਸੀਂ ਸਵਾਗਤ ਕਰਦੇ ਹੋ?
ਨਹੀਂ। ਉਹ ਸਰ ਇਹੋ ਜਿਹੇ ਨੂੰ ਲੈ ਕੇ ਕੀ ਕਰਨਾ, ਇਹਨਾਂ ਤੋਂ ਜਾਨ ਛਡਾਈ ਹੈ ਕਿ ਲੈ ਉਹ ਜਿੰਨਾ ਕੋ ਜਾਨ ਛਡਾਈ ਉਹਨਾਂ ਨੂੰ ਕਹਿੰਦੇ ਫੇਰ ਲੈ ਆਓ।
ਠੀਕ ਹੈ, ਪੰਥ ਨੂੰ।
ਉਹ ਛੱਡੋ ਯਾਰ, ਇਹਨਾਂ ਕੋਲ ਤੇ ਲੋਕ ਚਾਹੇ ਹੱਥ ਜੋੜਦੇ ਵੀ ਇਹਨਾਂ ਨੂੰ ਕੱਢੋ ਕਿਸ ਤਰ੍ਹਾਂ।
ਹੂੰ
ਇਹ ਕਿੱਥੋਂ ਆ ਗਏ ਪੰਜਾਬ ਦੇ ਵਿੱਚ, ਬੇੜਾ ਗਰਕ ਕਰਤਾ ਪੰਜਾਬ ਦਾ।
ਧਾਲੀਵਾਲ ਸਾਹਿਬ, ਕੱਲ ਭੋਮਾ ਪਿੰਡ ਦੇ ਜਿਹੜੇ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਵੱਲੋਂ ਕਹਿੰਦੇ ਕਿ ਸਾਨੂੰ ਅਸੀਂ ਜਿੱਤ ਗਏ ਸੀ, ਸਾਨੂੰ ਸਰਟੀਫਿਕੇਟ ਨਹੀਂ ਦਿੱਤਾ ਗਿਆ।
ਸਵਾਲ ਹੀ ਪੈਦਾ ਨਹੀਂ ਹੁੰਦਾ ਕਿਤੇ ਏਦਾਂ ਦੀ ਗੱਲ ਹੋਈ ਹੋਵੇ। ਜਿਹੜੇ ਅੰਦਰ ਪੋਲਿੰਗ ਏਜੰਟ ਬੈਠੇ ਸੀ, ਕਾਊਂਟਿੰਗ ਏਜੰਟ ਬੈਠੇ ਸੀ, ਹਰ ਬੰਦੇ ਨੇ ਸਾਈਨ ਕੀਤੇ, ਹਰ ਬੰਦਾ ਸਾਈਨ ਕਰਕੇ ਬਾਹਰ ਆਇਆ। ਬਿਲਕੁਲ ਝੂਠ ਅਕਾਲੀ ਦਲ ਵਾਲੇ ਮਾਰਦੇ ਆ ਕਿ ਕਿਤੇ ਇੱਥੇ ਹੋ ਗਿਆ। ਕਿਤੇ ਵੀ ਕੋਈ ਧੱਕਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਮਨ ਅਮਾਨ ਨਾਲ ਵੋਟਾਂ ਪਈਆਂ, ਅਮਨ ਅਮਾਨ ਨਾਲ ਗਿਣਤੀ ਹੋਈ। ਔਰ ਮੈਂ ਤੁਹਾਨੂੰ ਫੇਰ ਕਹਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਚਾਰ ਸਾਲ ਕੰਮ ਕੀਤੇ ਵਿਕਾਸ ਦੇ, ਉਹਨਾਂ ਕੰਮਾਂ ਦੇ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਪਈ ਆ। ਇਸ ਕਰਕੇ ਇਹ ਵਿਕਾਸ ਦੀ ਰਾਜਨੀਤੀ ਜਿਹੜੀ ਉਹਦੀ ਜਿੱਤ ਹੋਈ ਆ।
ਧਾਲੀਵਾਲ ਸਾਹਿਬ, ਆਖਰੀ ਸਵਾਲ ਹੈ। ਇੱਕ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਉਸ ਦੇ ਵਿੱਚ ਵੱਡਾ ਇਨਕਾਊਂਟਰ ਕੱਲ ਕੀਤਾ ਗਿਆ, ਇੱਕ ਜਣਾ ਹਲਾਕ ਹੋ ਗਿਆ, ਕਾਫੀ ਜਾਣੇ ਫੜੇ ਗਏ। ਗੈਂਗਸਟਰਾਂ ਨੂੰ ਕਿਵੇਂ ਦੇਖ ਰਹੇ ਹੋ, ਨੱਥ ਪਾ ਰਹੀ ਹੈ ਸਰਕਾਰ ਜੀ?
ਸਰ ਕੋਈ ਵੀ ਹੋਵੇ, ਅਸੀਂ ਪਹਿਲਾਂ ਹੀ ਕਿਹਾ, ਤੈਅ ਕੀਤਾ, ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗਲਤ ਕੰਮ ਕਰੂਗਾ, ਜਿਹੜਾ ਬੰਦਾ ਕਾਨੂੰਨ ਨੂੰ ਤੋੜੂਗਾ, ਜਿਹੜਾ ਕੋਈ ਕਹਿੰਦਾ ਕਿ ਮੈਂ ਗੈਂਗਸਟਰ ਹਾਂ, ਸਰਦਾਰ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਹੂੰ
ਜਿਹੜਾ ਬੰਦਾ ਕਤਲ ਕਰੂਗਾ, ਜਿਹੜਾ ਬੰਦਾ ਕੁਛ ਹੋਊਗਾ, ਸਲਾਖਾਂ ਬਣੀਆਂ, ਜੇਲ੍ਹਾਂ ਬਣੀਆਂ, ਉਹਨੂੰ ਚੁੱਕ ਕੇ ਜੇਲ੍ਹ 'ਚ ਮਾਰਾਂਗੇ। ਔਰ ਹਰ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਖਤਮ ਕਰਕੇ ਛੱਡਾਂਗੇ। ਜਿੱਦਾਂ ਤੁਸੀਂ ਕੱਲ ਕੱਲ ਵੀ ਕੱਲ ਤੁਸੀਂ ਪੜ੍ਹੇ, ਪਰਸੋਂ ਸਵੇਰੇ ਤੁਸੀਂ ਅੰਕੜੇ ਪੜ੍ਹੇ ਆ ਡਰੱਗ ਡਰੱਗ ਦੇ ਨਸ਼ਿਆਂ ਦੇ, ਕੇਂਦਰ ਸਰਕਾਰ ਨੇ ਵਿਧਾ- ਪਾਰਲੀਮੈਂਟ ਦੇ ਜਵਾਬ ਦਿੱਤਾ ਕਿ ਤਿਰਾਸੀ ਪਰਸੈਂਟ ਕੇਸਾਂ ਦੇ ਵਿੱਚ ਸਜ਼ਾ ਹੋਈ ਪੰਜਾਬ ਦੇ ਵਿੱਚ ਡਰੱਗ ਦੇ ਮਾਮਲਿਆਂ 'ਚ। ਇਸੇ ਤਰ੍ਹਾਂ ਗੈਂਗਸਟਰ ਕੋਈ ਕਿੰਨਾ ਵੀ ਵੱਡਾ ਹੋਊਗਾ, ਪੰਜਾਬ ਦੇ ਵਿੱਚ ਸਰ ਕਿਸੇ ਨੂੰ ਸਿਰ ਨਹੀਂ ਚੁੱਕਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।